ਬੋਲੇ ਸੋ ਨਿਹਾਲ। ਬਹੁਤ ਬਹੁਤ ਮੈਨੂੰ ਜੀ ਤੁਹਾਡੇ ਸਾਰਿਆਂ ਦਾ, ਜਿਹੜੇ ਤੁਸੀਂ ਖੜੇ ਹੋ, ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਤੋ ਇਸੇ ਤਰ੍ਹਾਂ ਹੀ ਕਾਂਗਰਸ ਨੂੰ ਲੈ ਕੇ ਆਪਣੇ ਪਿਤਾ ਜੀ ਵਾਂਗੂ ਚਲੋ, ਅੱਤਵਾਦ ਚ ਵੀ ਨਹੀਂ ਸੀ ਉਹ ਡਰੇ ਤੇ ਪੁਰਾਣੇ ਸਾਥੀ ਅੱਜ ਵੀ ਉਹ ਤੋਂ ਨਹੀਂ, ਵਿਧਾਨ ਸਭਾ ਚੋਂ ਪਾਸ ਕਰ ਦਿੱਤਾ ਕਿ ਇਹ ਮਿੱਲਾਂ ਵੇਚ ਦਿੱਤੀਆਂ ਜਾਣ ਪ੍ਰਾਈਵੇਟ ਸੈਕਟਰ 'ਚ। ਤੇ ਜਿਸ ਵੇਲੇ ਮੈਂ ਬਣਿਆ, ਮੈਂ ਕਿਹਾ ਯਾਰ ਬਟਾਲੇ ਦੀ ਤੇ ਗੁਰਦਾਸਪੁਰ ਦੀ ਮਿੱਲ ਲੈ ਕੇ ਆਓ। ਕਹਿੰਦੇ ਜੀ ਉਹ ਤੇ ਵੀ, ਅ, ਵਿਧਾਨ ਸਭਾ 'ਚ ਪਾਸ ਹੋ ਗਿਆ ਕਿ ਇਹਨਾਂ ਨੂੰ ਵੇਚ ਦਿਓ। ਤੇ ਮੈਂ ਕਿਹਾ ਇਹਦਾ ਕਿਉਂ? ਕਹਿੰਦੇ ਜੀ ਇਹ ਵਿਧਾਨ ਸਭਾ 'ਚ ਹੀ ਹੁਣ ਜਾਓ। ਮੈਂ ਕੈਬਨਿਟ ਚੋਂ ਵਿਧਾਨ ਸਭਾ 'ਚ ਲੈ ਕੇ ਗਿਆ, ਉੱਥੋਂ ਇਹਨੂੰ ਕਢਵਾ ਕੇ ਤਾਂ ਫਿਰ ਕਰੋਨਾ ਆ ਗਿਆ ਤੇ ਇਹ ਇਧਰ ਢਾਈ ਢਾਈ ਲੱਖ ਢਾਈ ਦੋ ਸੌ ਪੰਜਾਹ ਕਰੋੜ ਤੇ ਗੁਰਦਾਸਪੁਰ ਵਾਲੀ ਤੇ ਚਾਰ ਸੌ ਕਰੋੜ ਰੁਪਇਆ ਮੈਂ ਜਮ੍ਹਾਂ ਕਰਵਾ ਕੇ ਗਿਆ ਖਾਤਿਆਂ 'ਚ ਤੇ ਇਹਨਾਂ ਨੇ ਲੇਟ ਕੀਤੀਆਂ। ਆ ਜਿਹੜਾ ਤੁਸੀਂ ਕਹਿੰਦੇ ਨਾ ਕਿ ਪਤਾ ਨਹੀਂ ਕੀ ਚੜ੍ਹ ਜਾਂਦਾ ਬੱਸ ਤੇ ਖਾ ਕੇ, ਉਸ ਬੰਦੇ ਦੇ ਉੱਤੇ ਅਜੀਤ ਅਖਬਾਰ ਨੇ ਸਿੱਧਾ ਐਲੀਗੇਸ਼ਨ ਲਾਇਆ ਕਿ ਦਸ ਕਰੋੜ ਰੁਪਇਆ ਉਸ ਮਿਲ ਚੋਂ ਖਾ ਗਿਆ ਤੇ ਅੱਜ ਮਿਲ ਚੱਲੀ ਨਹੀਂ। ਕਿਸਾਨੋ, ਇਹ ਗੰਨਾ ਤੁਹਾਡਾ ਚੁੱਕਣਾ ਸੀ ਤੇ ਫਾਰਮਾਸਿਊਟੀਕਲ ਖੰਡ ਜਿਹਦੇ 'ਚ ਸ਼ੂਗਰ ਫ੍ਰੀ, ਜੇ ਇਹ ਬਰਾਊਨ ਸ਼ੂਗਰ ਜਿਹਨੂੰ ਕਹਿ ਦਿੰਦੇ ਆ, ਜਿਹੜੀ ਸ਼ੂਗਰ ਘੱਟ ਹੁੰਦੀ ਹੈ, ਇਹ ਮੈਂ ਖੰਡ ਇੱਥੇ ਬਣਾਉਣੀ ਸੀ ਤੇ ਤੁਹਾਡੀ ਜਿਹੜੀ ਮਿਲ ਸੀ ਇਹਨੂੰ ਮੈਂ ਪ੍ਰੋਫਿਟ ਤੇ ਲੈ ਕੇ ਜਾਣਾ ਸੀ। ਤੇ ਇੱਕ ਪਾਸੋਂ ਟਰਾਲੀ ਵੜੇ ਤੇ ਦੂਜੇ ਪਾਸੇ ਗੇਟ ਦੇ ਉੱਤੇ ਤੁਹਾਡਾ ਚੈੱਕ ਪਿਆ ਹੋਇਆ ਤੇ ਉਹ ਚੈੱਕ ਲੈ ਕੇ ਤੁਸੀਂ ਆਪਣੀ ਘਰ ਜਾਓ। ਇਹਨਾਂ ਚਕਨਾ ਚੂਰ ਤੁਹਾਡਾ ਸੁਪਨਾ ਕਰ ਦਿੱਤਾ। ਇਸੇ ਤਰ੍ਹਾਂ ਹੀ ਗੁਰਦਾਸਪੁਰ ਦੀ ਮਿਲ ਐਥਨੋਲ ਜਿਹੜੀ ਆ ਉਹ ਬਣਾਉਣੀ ਸੀ, ਨਾਲ ਬਿਜਲੀ ਦਾ ਪਲਾਂਟ ਲਾਇਆ ਇੱਥੇ। ਨਾਲ ਤੁਸੀਂ ਵੇਖਿਆ ਗੈਸ ਜਿਹੜੀ ਸੀਐਨਜੀ ਗੈਸ ਬਣਨੀ ਆ, ਉਹ ਗੁਜਰਾਤ ਵਾਲੇ ਮੈਨੂੰ ਕੱਲ੍ਹ ਮਿਲੇ, ਜਿਹੜੀ ਗੁਜਰਾਤ ਗੈਸ ਵਾਲੇ ਆ, ਕਹਿੰਦੇ ਜੀ ਬਟਾਲੇ ਵਾਲੀ ਜਿਹੜੀ ਤੁਹਾਡੀ ਲੱਗੀ ਆ ਗੈਸ ਵਾਲੀ, ਸੀਐਨਜੀ ਵਾਲੀ, ਅਸੀਂ ਉਹਦੇ ਨਾਲ ਕਨੈਕਸ਼ਨ ਦੇ ਦਿੱਤਾ। ਇਹਨਾਂ ਕੋਲੋਂ ਉਹ ਵੀ ਨਹੀਂ ਚੱਲੀ, ਫਾਰਮੈਲਿਟੀਆਂ ਪੂਰੀਆਂ ਨਹੀਂ ਕੀਤੀਆਂ। ਉਹ ਅੱਜ ਤੋਂ ਅੱਠ ਮਹੀਨੇ ਪਹਿਲਾਂ ਗੈਸ ਵਾਲਾ ਚੱਲਣਾ ਸੀ। ਯਾਰ ਇਹ ਕੰਮ ਕੀ ਕਰਦੇ ਨੇ? ਦੋ ਮਿੱਲਾਂ ਲਾਈਆਂ।